ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਈਆਂ ਦਿਨਾਂ ਤੋਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਫਿਰ ਉਹ ਮਾੜਾ ਹੈ। ਬਾਕੀ ਉਸ ਮਾਲਕ ਨੇ ਜਿੰਨੀ ਰਚਨਾ ਬਣਾਈ, ਬਹੁਤ ਵਧੀਆ ਸੋਹਣੀ ਬਣਾਈ। ਇੱਕ ਸਵਾਲ ਪੈਦਾ ਹੁੰਦਾ ਹੈ ਕਿ ਜੇ ਉਹਨੇ ਰਚਨਾ ਸਾਰੀ ਸੋਹਣੀ ਬਣਾਈ, ਬਹੁਤ ਚੰਗਾ ਕੀਤਾ ਉਹਨੇ, ਜੋ ਕੀਤਾ ਬਹੁਤ ਚੰਗਾ ਕੀਤਾ ਉਹਨੇ। ਫਿਰ ਜਨਮ ਮਰਨ ਦਾ ਦੁੱਖ ਕਿਉਂ? ਫਿਰ ਜਨਮ ਮਰਨ ਦਾ ਦੁੱਖ ਕਿਉਂ? ਜੰਮਣਾ ਵੀ ਖੁਸ਼ੀ ਖੁਸ਼ੀ ਜੰਮਣਾ ਚਾਹੀਦਾ ਸੀ, ਮਰਨਾ ਵੀ ਖੁਸ਼ੀ ਖੁਸ਼ੀ ਜਾਣਾ ਚਾਹੀਦਾ ਸੀ। ਜਦੋਂ ਅਸੀਂ ਕੋਈ ਵਿਚਾਰ ਕਰਾਂਗੇ ਤੇ ਕਿਸੇ ਵਿਚਾਰ ਤੇ ਸਾਰ ਤੱਤ ਤੇ ਪਹੁੰਚਾਂਗੇ ਨਾ ਗੁਰਬਾਣੀ ਦੇ ਆਧਾਰ ਤੇ, ਤੇ ਸਾਨੂੰ ਸਮਝ ਲੱਗ ਜਾਊਗੀ ਕਿ ਸਾਡਾ ਕਰੋੜਾਂ ਜਨਮਾਂ ਤੋਂ ਇਹ ਜੀਵਨ ਚੱਲਦਾ ਆਇਆ ਹੈ, ਕਰੋੜਾਂ ਜਨਮਾਂ ਤੋਂ ਇਹ ਸਾਡਾ ਜਿਹੜਾ ਇਹ ਜੀਵਨ ਚੱਲਦਾ ਹੈ, ਤੇ ਕਿਸੇ ਜੀਵਨ ਵਿੱਚ ਵੀ ਅਸੀਂ ਚੰਗਾ ਕਰਮ ਨਹੀਂ ਕਰ ਸਕੇ। ਕਿਸੇ ਵੀ ਜੀਵਨ ਵਿੱਚ ਚੰਗਾ ਕਰਮ ਨਹੀਂ ਅਸੀਂ ਕਰ ਸਕੇ, ਭਲੇ ਕਰਮ ਨਹੀਂ ਕਰ ਸਕੇ, ਦਾਨ ਪੁੰਨ ਨਹੀਂ ਕਰ ਸਕੇ। ਤੇ ਜਦੋਂ ਕਿਤੇ ਕੁਝ ਦਿੱਤਾ ਹੀ ਨਹੀਂ ਤੇ ਲੈਣਾ ਕਿੱਥੋਂ? ਦਿੱਤਾ ਹੀ ਲੈਣਾ ਨਾ, ਜਿਹੜਾ ਦਿੱਤਾ ਹੀ ਨਹੀਂ ਉਹ ਮਿਲੂਗਾ ਕਿੱਥੋਂ? ਜਿਹਦੇ ਨਾਲ ਸਾਡਾ ਕੋਈ ਬੋਲਚਾਲ ਨਹੀਂ, ਉਹਨੂੰ ਅਸੀਂ ਕਹੀਏ 10,000 ਰੁਪਇਆ ਦੇ, ਉਹ ਕਹੂਗਾ ਤੂੰ ਮੇਰਾ ਕੀ ਲੱਗਦਾ ਹੈ? ਮੇਰਾ ਕੋਈ ਕੰਮ ਕੀਤਾ? ਤੇਰੀ ਮੇਰੀ ਸਾਂਝ ਕੀ ਆਪਸ ਵਿੱਚ? ਸਾਦਾ ਸਾਦਾ ਜਵਾਬ ਹੈ ਨਾ। ਇਸ ਕਰਕੇ ਜੋ ਹੱਥੋਂ ਦੇਵਾਂਗੇ ਮਿਲਣਾ ਉਹੀ ਆ ਪਿਆਰੋ, ਮਿਲਣਾ ਸਮਾਂ ਪਾ ਕੇ। ਜਿਵੇਂ ਜਿਵੇਂ ਸਮਾਂ ਆਈ ਗਿਆ, ਜਿੱਦਾਂ ਜਿੱਦਾਂ ਦਿੱਤਾ ਸੀ ਤਿਵੇਂ ਤਿਵੇਂ ਸਮਾਂ ਆਉਣ ਦੇ ਨਾਲੋਂ ਮਿਲਣਾ। ਸਾਦੀ ਜਿਹੀ ਗੱਲ ਹੈ। ਤਾਂ ਹੁਣ ਅਸੀਂ ਉੱਪਰ ਨੂੰ ਰੋੜਾ ਸੁੱਟਿਆ, ਉੱਪਰ ਨੂੰ ਕੋਈ ਚੀਜ਼ ਅਸੀਂ ਉੱਪਰ ਨੂੰ ਵਗਾਈ, ਸੁੱਟੀ ਉੱਪਰ ਨੂੰ, ਉਹ ਸਮਾਂ ਪਾ ਕੇ ਥੱਲੇ ਡਿੱਗਣੀ ਨਾ, ਲੇਕਿਨ ਸਮਾਂ ਤਾਂ ਲੱਗਣਾ ਨਾ। ਇੱਕ ਹੋਰ ਛੋਟੀ ਜਿਹੀ ਉਦਾਹਰਨ ਦੇਵਾਂ। ਬੱਚੇ ਗੇਂਦ ਖੇਡਦੇ ਆ, ਇਹ ਗੇਂਦ ਨੂੰ ਤੁਸੀਂ ਫੜੋ ਆਪਣੇ ਹੱਥ ਵਿੱਚ ਤੇ ਕੰਧ ਵਿੱਚ ਮਾਰੀਏ, ਤੇ ਗੇਂਦ ਕੰਧ ਤੋੜੂਗੀ ਨਹੀਂ ਨਾ, ਗੇਂਦ ਨੇ ਕੰਧ ਤੋੜਨੀ ਨਹੀਂ, ਤੇ ਨਾ ਹੀ ਉਸ ਗੇਂਦ ਨੇ ਉੱਪਰ ਨੂੰ ਜਾਣਾ। ਉਹ ਗੇਂਦ ਕਿੱਧਰ ਜਾਊਗੀ? ਕੰਧ ਵਿੱਚ ਮਾਰੀ ਹੋਈ, ਉਹ ਵਾਪਸ ਸਾਡੇ ਵੱਲ ਹੀ ਮਿਲ ਕੇ ਆਊ, ਘੁੰਮ ਕੇ ਆਊਗੀ। ਇਹ ਇੱਕ ਚੱਕਰ ਆ ਪਿਆਰਿਓ, ਇਹ ਇੱਕ ਚੱਕਰ ਆ, ਚੱਲੀ ਜਾ ਰਿਹਾ। ਇਹ ਅਸੀਂ ਸੋਚੀਏ ਵੀ ਨਾ ਕਦੇ ਬਈ ਸਾਨੂੰ ਅਣਦਿੱਤਾ ਹੋਇਆ ਮਿਲ ਜੂਗਾ, ਜਿਹੜਾ ਦਿੱਤਾ ਨਹੀਂ ਉਹ ਸਾਨੂੰ ਮਿਲ ਜੂਗਾ, ਇਹ ਸੋਚੀਏ ਵੀ ਨਾ ਕਦੇ। ਤੇ ਜੇ ਸੋਚਾਂਗੇ ਤਾਂ ਸੋਚ ਸਾਡੀ ਗਲਤ ਹੈ। ਇੱਕ ਮੈਂ ਉਦਾਹਰਨ ਦੇਵਾਂ। ਆਪਾਂ ਗੱਲ ਕਰ ਰਹੇ ਸੀ ਵੀ ਜਨਮ ਮਰਨ ਕਿਉਂ? ਜਦੋਂ ਉਸ ਮਾਲਕ ਨੇ ਸਭ ਕੁਝ ਹੀ ਚੰਗਾ ਬਣਾਇਆ ਤੇ ਫਿਰ ਜਨਮ ਮਰਨ ਦਾ ਦੁੱਖ ਕਿਉਂ? ਸਾਨੂੰ ਉਹਨੇ ਸੰਸਾਰ ਤੇ ਭੇਜਣਾ ਏ, ਤੇ ਜਦੋਂ ਭੇਜਣ ਲੱਗਾ ਨੂੰ ਫਿਰ ਦੁੱਖ ਕਿਉਂ ਦਿੰਦਾ ਉਹ? ਉਹ ਨਹੀਂ ਦਿੰਦਾ ਪਿਆਰਿਓ ਦੁੱਖ। ਉਹ ਥੋੜ੍ਹੀ ਜਿਹੀ ਸਾਡੀ ਕਸਵੱਟੀ ਹੁੰਦੀ ਹੈ ਸਾਨੂੰ ਯਾਦ ਕਰਾਉਣ ਵਾਸਤੇ ਵੀ ਜੇ ਤੇ ਚੰਗੇ ਕੰਮ ਕਰੇਗਾ ਤੇ ਚੰਗਾ ਫਲ ਪਾ ਲਏਗਾ, ਮਾੜੇ ਕਰਮ ਕਰੇਗਾ ਤੇ ਮਾੜਾ ਫਲ ਪਾ ਲਏਗਾ। ਆ ਸੋਨੇ ਨੇ ਲਿਸ਼ਕਣਾ ਹੁੰਦਾ ਹੈ। ਸੁਨਿਆਰ ਵੀਰ ਜਿਹੜੇ ਆ ਉਹ ਸੋਨੇ ਵਿੱਚ ਮਿਲਾਵਟ ਕਰ ਦਿੰਦੇ ਨਾ, ਜਦੋਂ ਗਹਿਣਾ ਬਣਾਉਂਦੇ ਆ, ਤੇ ਜਦੋਂ ਉਸੇ ਸੋਨੇ ਦੇ ਗਹਿਣੇ ਨੂੰ ਭਰਨਾ ਹੋਵੇ, ਹੋਰ ਗਹਿਣਾ ਬਣਾਉਣਾ ਹੋਵੇ, ਤੇ ਪਹਿਲਾਂ ਉਹ ਖੋਟ ਕੱਢਣੀ ਪੈਂਦੀ, ਪਹਿਲੀ ਖੋਟ ਕੱਢਣੀ ਪੈਂਦੀ ਆ। ਤੇ ਨਿਕਲੂਗੀ ਕਿੱਦਾਂ? ਭੱਠੀ ਤੇ ਤਾ ਕੇ, ਭੱਠੀ ਤੇ ਉਬਾਲੇ ਖਾ ਖਾ ਕੇ ਫਿਰ ਲਿਸ਼ਕਦਾ। ਹੁਣ ਮਾਤਾ ਦੇ ਗਰਭ ਵਿੱਚ ਜਿਹੜੀ ਸਾਡੇ ਤਾ ਲੱਗਾ, ਕਸਵੱਟੀ ਲੱਗੀ, ਉਹ ਬਾਹਰ ਦੀ ਅੱਗ ਨਾਲੋਂ ਬਹੁਤ ਜ਼ਿਆਦਾ ਮਾੜੀ ਸੀ, ਜ਼ਿਆਦਾ ਤੇਜ਼ ਅੱਗ ਸੀ। ਜਿਹੜੀ ਬਾਹਰ ਸੁਨਿਆਰੇ ਨੇ ਅੱਗ ਬਾਲੀ ਨਾ, ਤੇ ਜਿੱਥੇ ਸੋਨੇ ਨੂੰ ਗਰਮ ਕੀਤਾ, ਉਬਾਲਾ ਦਿੱਤਾ ਸੋਨੇ ਨੂੰ, ਫਿਰ ਉਹ 12 ਮੰਨੀ ਦਾ ਸੋਨਾ ਬਣਿਆ। ਇੱਦਾਂ ਕਰੀ 24 ਕੈਰੇਟ ਦਾ ਬਣਿਆ, ਸ਼ੁੱਧ ਬਣ ਗਿਆ ਸੋਨਾ। ਪਰ ਪਹਿਲਾਂ ਸੜਨਾ ਪਿਆ ਨਾ, ਤਾਂ ਹੀ ਸ਼ੁੱਧ ਬਣਿਆ ਨਾ, ਨਹੀਂ ਤਾਂ ਖੋਟ ਤਾਂ ਉਹਦੇ ਵਿੱਚ ਆਏ ਸੀ। ਖੋਟ ਸਾਡੇ ਵਿੱਚ ਸੀਗਾ ਤਾਂ ਸਾਨੂੰ ਜਨਮ ਲੈਣਾ ਪਿਆ, ਸਾਡੇ ਅੰਦਰ ਖੋਟ ਸੀ।
ਪਾਪ ਸੀ ਤਾਂ ਸਾਨੂੰ ਜਨਮ ਲੈਣਾ ਪਿਆ। ਹੁਣ ਪਾਤਸ਼ਾਹ ਨੇ ਸੁਨਿਆਰੇ ਦੀ ਭੱਠੀ ਵਾਂਗੂ ਸਾਨੂੰ ਤਾਇਆ ਮਾਤਾ ਦੇ ਗਰਭ ਵਿੱਚ, ਮੈਨੂੰ ਪਤਾ ਲੱਗ ਜੇ ਸ਼ੁੱਧ ਪਿਓਰ ਸੋਨਾ ਬਣ ਜਾਵੇ, ਭਗਤ ਬਣ ਜਾਵੇ, ਸੰਤ ਬਣ ਜਾਵੇ, ਇਹ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰੇ, ਕਿਉਂਕਿ ਰੱਬ ਨਾਲ ਗੱਲਾਂ ਤੇ ਰੱਬ ਦੇ ਪਿਆਰੇ ਹੀ ਕਰ ਸਕਦੇ ਨਾ। ਸੰਸਾਰ ਥੋੜ੍ਹਾ ਗੱਲਾਂ ਕਰਦਾ ਹੈ, ਸੰਸਾਰ ਤੇ ਮਾਇਆ ਦੀਆਂ ਗੱਲਾਂ ਕਰਦਾ, ਸੰਸਾਰ ਨਾਲ ਗੱਲਾਂ ਕਰਦਾ। ਰੱਬ ਦੇ ਪਿਆਰੇ ਉਹ ਸੰਸਾਰ ਨਾਲ ਗੱਲਾਂ ਨਹੀਂ ਕਰਦੇ, ਮਾਇਆ ਨਾਲ ਗੱਲਾਂ ਨਹੀਂ ਕਰਦੇ। ਉਹ ਰੱਬ ਦੇ ਪਿਆਰੇ ਰੱਬ ਨਾਲ ਗੱਲਾਂ ਕਰਦੇ ਆ। ਹੁਣ ਜਿਨ੍ਹਾਂ ਨੂੰ ਤੇ ਇਸ ਗੱਲ ਦਾ ਗਿਆਨ ਸੀ, ਉਹਨਾਂ ਦੇ ਪਿਆਰੋ ਰੱਬ ਦੀਆਂ ਗੱਲਾਂ ਕੀਤੀਆਂ ਤੇ ਮੁੜ ਕੇ ਫਿਰ ਇਸ ਤਾਅ ਦੇ ਵਿੱਚ ਉਹ ਲੰਘਣਗੇ ਨਹੀਂ। ਉਹ।